ਗਰਮ ਹਵਾ ਦਾ ਵਿਦੇਸ਼ੀ ਬੁੱਲਾ ਇਹ ਕੀ ਕਹਾਣੀ ਸੁਣਾ ਗਿਆ? ਸਾਫ਼ ਸੁਥਰੇ ਦੇਸੀ ਸ਼ੀਸ਼ੇ ਵਿੱਚ ਪੱਕੀ ਤਰੇੜ ਪਾ ਗਿਆ। ਪਾਲਾ ਤੇ ਬਾਲਾ ਇਕੱਠੇ ਸਕੂਲੇ ਪੜ੍ਹੇ ਸੀ, ਇਕੱਠੇ ਗੁੜੇ ਸੀ ਤੇ ਫੇਰ ਇੱਕ ਦਿਨ ਹਮਦਰਦ ਦੋਵੇਂ Canada ਲਈ ਪਿੰਡੋਂ ਇਕੱਠੇ ਉੱਡੇ ਸੀ। ਜਿਗਰੀ ਕਦੋਂ ਨਾਅਰੇ ਬਣ ਗਏ, ਪਤਾ ਹੀ ਨਾ ਲੱਗਾ। ਪਾਣੀ ਕਦੋਂ ਖਾਰੇ ਬਣ ਗਏ, ਪਤਾ ਹੀ ਨਾ ਲੱਗਾ। ਉੱਪਰੋਂ ਹਨੇਰ ਸਾਈਂ ਦਾ, ਪਿੰਡ ਦੇ ਵਿੱਚ ਅੱਜ ਲੀਕ ਹੈ। ਪਾਲੇ ਕਿਆਂ ਤੇ ਬਾਲੇ ਕਿਆਂ 'ਚ ਚੱਲੀ ਸੀ ਡਾਂਗ, ਅਦਾਲਤ 'ਚ ਉਸੇ ਕੇਸ ਦੀ ਅੱਜ ਤਰੀਕ ਹੈ।
ਪਾਲਾ ਤੇ ਬਾਲਾ ਜੋ ਕਦੇ ਇਕੱਠੇ ਤੁਰੇ ਸੀ, ਲੈ ਵੱਖ-ਵੱਖ ਰੰਗਾਂ ਦੇ ਝੰਡੇ ਅੱਜ ਆਹਮੋ ਸਾਹਮਣੇ ਖੜ੍ਹੇ ਸੀ, ਆਹਮੋ ਸਾਹਮਣੇ ਖੜ੍ਹੇ ਸੀ। ਇੱਕ ਗੱਲ ਤਾਂ ਹੁਣ ਪੱਕੀ ਹੈ ਦੋਸਤਾ, ਇੱਕ ਗੱਲ ਤਾਂ ਹੁਣ ਪੱਕੀ ਹੈ ਦੋਸਤਾ, ਪਾਲਾ ਤੇ ਬਾਲਾ ਹੁਣ ਕੇਵਲ ਦਰਦ ਹੰਢਾਉਣਗੇ। ਜਿਨ੍ਹੀਂ ਭੁੱਕਿਆ ਜ਼ਖ਼ਮਾਂ ਤੇ ਲੂਣ ਮਿੱਤਰਾ, ਉਹ ਕਿੱਥੋਂ ਹਮਦਰਦ ਕਹਾਉਣਗੇ, ਉਹ ਕਿੱਥੋਂ ਹਮਦਰਦ ਕਹਾਉਣਗੇ। ਪਾਲਾ ਤੇ ਬਾਲਾ ਜੋ ਕਦੇ ਇਕੱਠੇ ਤੁਰੇ ਸੀ, ਜੋ ਕਦੇ ਇਕੱਠੇ ਤੁਰੇ ਸੀ।
ਵਾਹ ਜੀ ਵਾਹ।
ਧੰਨਵਾਦ।